ਠੀਕ ਆ।
ਬਾਕੀ ਹੱਥ ਬੰਨ੍ਹ ਕੇ ਇਹੀ ਬੇਨਤੀ ਹੈ ਵੀਰੇ ਵੀ ਜੇ ਕਿਸੇ ਨੂੰ ਵੀ ਕੋਈ ਵੀ ਮਾੜੀ ਮੋਟੀ ਜਾਣਕਾਰੀ ਪ੍ਰਾਪਤ ਹੁੰਦੀ ਹੈ ਵੀ ਸਾਨੂੰ ਜ਼ਰੂਰ ਦੱਸਿਓ ਵੀ ਅਸੀਂ ਬਹੁਤ ਪਰੇਸ਼ਾਨ ਹਾਂ।
ਮੈਂ ਖੜਾ ਜੀ ਪਿੰਡ ਫੈਜਗੜ ਤੇ ਸਾਰੇ ਭਰਾਵਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਜਿੰਨੇ ਵੀ ਆਪਣੇ ਨਾਲ ਜੁੜੇ ਹੋਏ ਨੇ ਬਾਈ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਤੇ ਬਾਈ ਇੱਕ ਫੈਜਗੜ 40 ਕੁ ਸਾਲ ਦਾ ਨੌਜਵਾਨ ਆ ਬਾਈ ਤੇ ਆਪਣੇ ਖੰਨੇ ਕੰਮ ਕਰਦਾ ਹੈ, ਸੁਪਰ ਵਾਲਿਆਂ ਦੇ ਬਾਈ ਖੰਨੇ ਲੱਗਿਆ ਸੀਗਾ ਤੇ ਆ ਪਰਿਵਾਰਕ ਮੈਂਬਰ ਨੇ, ਤਾਂ ਗਰੀਬ ਪਰਿਵਾਰ ਆ ਬਾਈ। ਕੱਲ 6 ਵਜੇ ਦਾ ਬਾਈ ਲਾਪਤਾ, ਕੱਲ 6 ਵਜੇ ਤੋਂ ਤਾਂ ਹੁਣ ਤੱਕ ਬਾਈ ਘਰੇ ਨਹੀਂ ਪਰਤਿਆ ਹੈਗਾ। ਤਿੰਨ ਬੱਚੇ ਨੇ, ਗਰੀਬ ਪਰਿਵਾਰ ਆ ਬਾਈ। ਤਾਂ ਕਿਸੇ ਨੂੰ ਵੀ ਪਤਾ ਚੱਲਦਾ ਬਾਈ, ਆ ਫੋਟੋ ਦੇਖ ਲਓ ਬਾਈ ਦੀ ਲੱਗੀ ਹੋਈ ਆ ਮਗਰ, ਤਾਂ ਦੱਸਿਓ ਜ਼ਰੂਰ। ਤਾਂ ਪਰਿਵਾਰ ਬਾਈ ਬਹੁਤ ਪਰੇਸ਼ਾਨੀ 'ਚ ਆ ਵੀ ਕੱਲ 6 ਵਜੇ ਦਾ ਗਿਆ ਹੋਇਆ, ਹੁਣ ਤੱਕ ਘਰੇ ਨਹੀਂ ਪਰਤਿਆ ਬਾਈ। ਤੇ ਨਾਲ ਉਹਨਾਂ ਦੀ ਵਾਈਫ ਆ ਤੇ ਸਹੁਰਾ ਸਾਹਿਬ ਨੇ। ਤੇ ਤੁਸੀਂ ਦੱਸੋ ਜੀ ਵੀ ਕਿੰਨੇ ਕੁ ਵਜੇ ਤੋਂ ਲਾਪਤਾ ਨੇ ਕੱਲ ਦੇ ਜੀ?
ਹਾਂਜੀ, ਸ਼ਾਮ ਦੇ 6 ਵਜੇ ਤੋਂ ਜੀ ਕਹਿੰਦੇ ਨੇ ਵੀ ਉੱਥੋਂ ਕੰਮ ਤੋਂ ਛੁੱਟੀ ਮਿਲ ਗਈ ਜੀ ਉੱਥੋਂ, ਉਹ ਤੋਂ ਬਾਅਦ ਘਰੇ ਨਹੀਂ ਆਏ ਜੀ।
ਠੀਕ ਹੈ ਜੀ।
ਹਾਂਜੀ।
ਤੇ ਉੱਥੇ ਪਤਾ ਕਰਿਆ ਜੀ ਤੁਸੀਂ ਕਿੱਥੇ ਲੱਗਿਆ ਹੈ ਵੀ ਇੱਥੋਂ ਕਿੰਨੇ ਵਜੇ ਨਿਕਲਿਆ?
ਹਾਂਜੀ, ਅਸੀਂ ਫੋਨ ਕਰਾਇਆ ਸੀਗਾ ਵੀਰੇ, ਉਹ ਕਹਿੰਦੇ ਵੀ 6 ਵਜੇ ਡਿਊਟੀ ਆਫ ਕਰਾ ਕੇ ਵੀ ਉਹ ਲੰਘ ਗਏ, ਵੀ ਕਹਿੰਦੇ ਮੇਰੀ ਡਿਊਟੀ ਆਫ ਹੋ ਗਈ ਵੀ ਚਲੋ ਜੀ, ਬਸ ਚਲੀ ਗਏ ਜੀ। ਉੱਥੋਂ ਪਤਾ ਲੱਗਿਆ, ਬਸ ਇੰਨਾ ਹੀ ਪਤਾ ਲੱਗਿਆ।
ਕੋਈ ਜਾਣਕਾਰੀ ਹੋਰ ਮਿਲੀ ਆ ਵੀ ਇੱਧਰ ਪਿੰਡ ਵੱਲੀ ਨੂੰ ਆਇਆ ਜਾਂ ਆਪਣੇ ਖੰਨੇ ਵੱਲੀ ਨੂੰ ਹੋਰ ਪਾਸੇ ਗਏ ਨੇ ਜੀ?
ਵੀਰੇ ਇੰਨੀ ਕੁ ਪਤਾ ਲੱਗਿਆ ਮਾੜਾ ਮੋਟਾ ਦੇਖੇ ਤੇ ਵੀ ਆਪਣੇ ਖੰਨੇ ਕੰਨੀ ਨੂੰ ਗਿਆ ਵੀਰੇ, ਇਹੀ ਪਤਾ ਲੱਗਿਆ। ਬਾਕੀ ਹੱਥ ਬੰਨ੍ਹ ਕੇ ਇਹੀ ਬੇਨਤੀ ਹੈ ਵੀਰੇ ਵੀ ਜੇ ਕਿਸੇ ਨੂੰ ਵੀ ਕੋਈ ਵੀ ਮਾੜੀ ਮੋਟੀ ਜਾਣਕਾਰੀ ਪ੍ਰਾਪਤ ਹੁੰਦੀ ਹੈ ਵੀ ਸਾਨੂੰ ਜ਼ਰੂਰ ਦੱਸਿਓ ਵੀ ਅਸੀਂ ਬਹੁਤ ਪਰੇਸ਼ਾਨ ਹਾਂ।
ਠੀਕ ਆ। ਠੀਕ ਹੈ। ਤੇ ਕੋਈ ਘਰੇਲੂ ਮਸਲਾ ਤਾਂ ਨਹੀਂ ਹੈਗਾ ਜੀ?
ਘਰੇਲੂ ਤਾਂ ਕੋਈ ਮਸਲਾ ਨਹੀਂ ਹੈਗਾ ਵੀਰੇ ਵੀ ਸਾਨੂੰ।
ਹਾਂਜੀ, ਕੋਈ ਹੋਰ ਗੱਲਬਾਤ ਹੋਵੇ ਕੋਈ?
ਹੋਰ ਤਾਂ ਵੀਰੇ ਸਾਨੂੰ 3-4 ਦਿਨ ਹੋ ਗਏ ਵੀ ਇੱਥੇ ਕੋਈ ਲੋਨ ਵਾਲਾ ਆਉਂਦੇ ਸੀਗੇ ਵੀ ਕਹਿੰਦੇ ਵੀ ਅਸੀਂ ਲੋਨ ਤਾਂ ਵੀਰੇ ਸਾਨੂੰ ਮੈਨੂੰ ਇਸ ਗੱਲ ਦਾ ਕੋਈ ਪਤਾ ਨਹੀਂਗਾ ਵੀ ਕਦੋਂ ਲਿਆ, ਕਿੰਨੀਆਂ ਕਿਸ਼ਤਾਂ।
ਕਾਹਦਾ ਲੋਨ ਆ ਜੀ? ਅੱਛਾ ਜੀ, ਜਾਣੀ ਕਿ 3-4 ਦਿਨ ਹੋ ਗਏ ਘਰੇ ਆਉਂਦੇ ਸੀਗੇ?
ਹਾਂਜੀ, ਘਰੇ ਆਉਂਦੇ ਸੀ ਜੀ, ਇਹਨਾਂ ਬਾਰੇ ਪੁੱਛਦੇ ਸੀਗੇ, ਮੈਂ ਕਹਿੰਦਾ ਵੀ ਘਰੇ ਨਹੀਂ ਹੈਗੇ ਵੀ ਉਹ ਕੰਮ ਤੇ ਵੀ ਉਹਨਾਂ ਨੂੰ ਉੱਥੇ ਹੀ ਮਿਲ ਲਓ।
ਠੀਕ ਹੈ ਜੀ। ਹਾਂਜੀ।
ਵੀ 4-5 ਦਿਨ ਹੋ ਗਏ ਲਗਾਤਾਰ ਆਉਂਦੇ ਸੀ ਜੀ, ਪਤਾ ਨਹੀਂ ਹੁਣ ਰਾਤ ਵੀ ਆ ਕੇ ਗਏ ਨੇ 6 ਵਜੇ, ਕੱਲ੍ਹ ਦੋ ਵਾਰ ਦਿਹਾੜੀ 'ਚ ਆ ਗਏ, ਦਿਨ 'ਚ ਮੈਨੂੰ ਮਿਲੇ ਨਹੀਂ, ਵੀ ਸ਼ਾਮ ਨੂੰ 6 ਵਜੇ ਫੇਰ ਆਏ।
ਹਾਂਜੀ।
ਕਹਿੰਦੇ ਸੀਗੇ ਵੀ ਘਰੇ ਆਵਾਂ, ਮੈਂ ਘਰੇ ਨਹੀਂ ਵੀਰੇ ਆਉਂਦਾ, ਵੀ ਉਹ ਸ਼ਾਮ ਉੱਥੇ ਹੀ ਮਿਲੂਗਾ, 7, 7:30 ਵਜੇ ਤੱਕ ਘਰੇ ਆਉਂਦੇ ਨੇ।
ਹਾਂਜੀ।
ਪਰ ਉਹ ਉੱਥੋਂ ਤਾਂ ਚਲੀ ਗਏ ਘਰੋਂ ਵੀ ਚੱਲ ਉੱਥੇ ਮਿਲ ਲੈਣੇ, ਪਰ ਨਾ ਸਾਨੂੰ ਲੋਨ ਵਾਲੇ ਨੇ ਕੁਛ ਦੱਸਿਆ ਵੀ ਸਾਨੂੰ ਮਿਲਿਆ ਜਾਂ ਨਹੀਂ ਮਿਲਿਆ, ਨਾ ਸਾਨੂੰ ਬੰਦਾ ਜੀ ਘਰੇ ਆਏ ਨੇ।
ਠੀਕ ਹੈ, ਕੱਲ੍ਹ ਜਾਣੀ ਕਿ 6 ਵਜੇ ਦੇ ਲਾਪਤਾ ਨੇ। ਤੇ ਬਾਈ
ਹਾਂਜੀ, 6 ਵਜੇ ਤੋਂ ਬਾਅਦ ਕੋਈ ਪਤਾ ਨਹੀਂ ਉਹਨਾਂ ਦਾ ਹੈਗਾ ਜੀ।
ਠੀਕ ਆ, ਤੇ ਪਤਾ ਨਹੀਂ ਰੱਬ ਜਾਣਦਾ ਬਾਈ ਕੀ ਗੱਲਬਾਤ ਆਊਗੀ। ਤਾਂ ਜਿੰਨੇ ਵੀ ਆਪਣੇ ਭਰਾ ਜੁੜੇ ਨੇ ਬਾਈ, ਵੀਡੀਓ ਸ਼ੇਅਰ ਵੀ ਜ਼ਰੂਰ ਕਰ ਦਿਓ ਸਾਰੇ ਭਰਾ, ਤਾਂ ਜੋ ਬਾਈ ਦਾ ਪਤਾ ਲੱਗ ਸਕੇ। ਗਰੀਬ ਪਰਿਵਾਰ ਆ ਬਾਈ, ਤਿੰਨ ਬੱਚੇ ਨੇ, ਆਪਣੀ ਰੋਜੀ ਰੋਟੀ ਕਮਾਉਂਦਾ ਸੀਗਾ। ਤੇ ਦੱਸਣ ਚ ਆਇਆ ਬਾਈ ਕੋਈ ਲੋਨ ਚੱਲਦਾ ਸੀਗਾ ਉਹਦੇ, 3-4 ਵਾਰ ਆਏ ਨੇ ਜੀ ਉਹ।
ਹਾਂਜੀ, ਲਗਾਤਾਰ ਵੀਰੇ 4-5 ਦਿਨ
ਹਾਂ, ਤਿੰਨ ਚਾਰ ਵਾਰ ਆਇਆ।
ਤਾਂ ਉਹ ਵੀ ਵਜ੍ਹਾ ਹੋ ਸਕਦੀ ਆ ਵੀ ਬਾਈ ਕੋਈ ਤੰਗ ਪਰੇਸ਼ਾਨ ਕਰਦੇ ਹੋਣਗੇ, ਮਾੜਾ ਮੋਟਾ ਹੋ ਜਾਂਦਾ, ਚਲੋ ਕੋਈ ਗੱਲ ਨਹੀਂ ਹਨਾ, ਮਹੀਨਾ ਜਾਂ 15 ਦਿਨ ਲੇਟ ਹੋ ਜਾਂਦਾ।
ਰੋਜ਼।
ਤਾਂ ਹੋਰ ਕੁਝ ਕਹਿਣਾ ਜੀ? ਕੋਈ ਪੁਲਿਸ ਰਿਪੋਰਟ ਕਰੀ ਆ?
ਬਸ ਜੀ ਕੋਈ ਹਜੇ ਤਾਂ ਕੋਈ ਨਹੀਂ ਕਰੀ ਜਾਣੀ, ਗਏ ਹੋਏ ਨੇ ਵੀ ਸਾਰੇ ਵੀਰੇ, ਲੱਭਦੇ ਫਿਰਦੇ ਨੇ, ਕੋਈ ਪਤਾ ਨਹੀਂ ਹੈਗਾ ਵੀ ਹਜੇ ਕੋਈ ਉਹ ਨਹੀਂ ਆਇਆ ਹੈਗਾ, ਕਲੂ ਨਹੀਂ ਮਿਲਿਆ ਵੀ ਕੋਈ ਮਿਲਿਆ ਜਾਂ ਪੁਲਿਸ ਵੀ ਇਹ ਕਹਿੰਦੇ ਵੀ ਕੋਈ ਕੇਸ ਇਹੋ ਜਿਹਾ ਨਹੀਂ, ਕੋਈ ਐਕਸੀਡੈਂਟ ਕੇਸ ਨਹੀਂ ਹੈਗਾ, ਕੋਈ ਉੱਦਾਂ ਦਾ ਕੋਈ ਲਾਪਤਾ ਵਾਲਾ ਕੋਈ ਕੇਸ ਇਹੋ ਜਿਹਾ ਨਹੀਂ ਹੈਗਾ ਵੀ ਅਗਲਾ ਕਹੇ ਵੀ ਚੱਲ ਇੱਦਾਂ ਕੋਈ ਗੱਲਬਾਤ ਮਾੜੀ ਮੋਟੀ ਉਹ ਆ।
ਪਤਾ ਕਰਿਆ ਸਾਰੇ।
ਪਤਾ ਕਰ ਲਿਆ ਇਹਨਾਂ ਨੇ।
ਠੀਕ ਹੈ।
ਵੀ ਸਾਰੇ ਪਤਾ ਕਰ ਰਹੇ ਨੇ ਵੀ ਆਹੋ ਨੇ ਵੀ ਸਭ ਸਾਰੇ ਰਾਤ ਦੇ ਹੀ ਫਿਰ ਰਹੇ ਨੇ ਵੀਰੇ, ਜਿੱਥੋਂ ਤੱਕ ਵੀ 10 ਵਜੇ ਦੇ ਸਾਰੀ ਰਾਤ ਹੋ ਗਈ ਲੰਘਦੇ ਫਿਰਦਿਆਂ ਨੂੰ, ਕਦੇ ਕੋਈ ਕਿਧਰੇ ਜਾਂਦਾ, ਕੋਈ ਕਿਧਰੇ ਜਾ ਰਿਹਾ, ਪਰ ਹਜੇ ਤੱਕ ਕੋਈ ਨਹੀਂ ਮਿਲ ਰਿਹਾ ਵੀਰੇ।
ਹਾਂਜੀ ਹਾਂਜੀ,
ਬਸ
ਮੈਨੂੰ ਵੀ ਅੱਜ ਸੁਬਾਹ ਹੀ ਲੱਗਿਆ ਪਤਾ। ਤਾਂ ਸਾਰੇ ਭਰਾ ਨੂੰ ਬੇਨਤੀ ਹੈ ਵੀਰੇ, ਜਿੰਨੇ ਵੀ ਆਪਣੇ ਜੁੜੇ ਨਾਲ ਵਾਲੇ ਪਿੰਡਾਂ ਵਾਲੇ, ਤਾਂ ਕਿਤੇ ਵੀ ਭਰਾ ਆਪਣਾ ਮਿਲਦਾ ਜਾਂ ਕੋਈ ਜਾਣਕਾਰੀ ਹੋਵੇ ਬਾਈ ਦੱਸਿਓ ਜ਼ਰੂਰ। ਨੰਬਰ ਵੀ ਮੈਂਸ਼ਨ ਕਰ ਦਾਂਗੇ, ਫੋਟੋ ਤਾਂ ਬਾਈ ਕਰੀ ਹੋਈ ਆ। ਤਾਂ ਸਾਰੇ ਭਰਾਵਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ। ਤੈਂ ਬਾਈ ਕਹਿਣਾ ਕੁਛ?
ਬਸ ਵੀਰੇ ਇਹੀ ਆ ਵੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਪਤਾ ਲੱਗ ਜਾਵੇ ਸਾਨੂੰ, ਬੰਦਾ ਸਾਡਾ ਘਰੇ ਆ ਜਾਵੇ,
ਵੀ ਜਿੱਥੇ ਕਿਤੇ ਹੈਗਾ ਵੀ ਸਾਨੂੰ ਘਰੇ ਪਹੁੰਚਦਾ ਹੋ ਜਾਵੇ
ਹਾਂ, ਉਹਦਾ
ਆਪਣੇ ਜਵਾਕਾਂ 'ਚ ਆ ਜਾਵੇ।
ਵੀ ਬਸ।
ਮੋਟਰਸਾਈਕਲ ਵੀ ਹੈ ਕੋਈ ਉਹਦੇ ਕੋਲ।
ਕੋਈ ਫੋਨ ਨੰਬਰ ਵਗੈਰਾ ਹੈ ਨਹੀਂ ਬਾਈ ਉਹ ਰੱਖਿਆ ਹੋਇਆ ਉਹਦੇ ਕੋਲ, ਮੋਬਾਈਲ ਵਗੈਰਾ?
ਮੋਬਾਇਲ ਵੀਰੇ ਖਰਾਬ ਹੋ ਗਿਆ ਸੀ, ਹੈਗਾ ਸੀ ਫੋਨ ਹੈ
ਨਾ ਵੀਰੇ, ਫੋਨ ਨਹੀਂ ਹੈਗਾ।
ਠੀਕ ਹੈ, ਠੀਕ ਹੈ।
ਨੀ ਗਾ ਕੋਲ।
ਚਲੋ ਸਾਰੇ ਭਰਾਵਾਂ ਨੂੰ ਬੇਨਤੀ ਹੈ ਵੀਰੇ, ਗਰੀਬ ਗਰੀਬ ਪਰਿਵਾਰ ਆ, ਜੇ ਕਿਸੇ ਨੂੰ ਵੀ ਮਾੜਾ ਮੋਟਾ ਬਾਈ ਪਤਾ ਲੱਗਦਾ ਤਾਂ ਦੱਸਿਓ ਜ਼ਰੂਰ। ਚਲੋ ਠੀਕ ਹੈ ਜੀ, ਧੰਨਵਾਦ।